ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਰਿਪੋਰਟਾਂ ਪੇਸ਼ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਨਾ ਧਰਤੀ ਹੇਠਲਾ ਪਾਣੀ ਪੀਣ ਯੋਗ ਹੈ, ਨਾ ਦਰਿਆਵਾਂ ਦਾ ਪਾਣੀ ਪੀਣ ਯੋਗ ਹੈ। ਪੀਣ ਦੀ ਗੱਲ ਛੱਡੋ, ਇਹ ਪਾਣੀ ਤੁਹਾਡੀਆਂ ਫਸਲਾਂ ਨੂੰ ਲਾਉਣ ਦੇ ਯੋਗ ਵੀ ਨਹੀਂ ਰਿਹਾ। ਆ ਦਸ ਦਿਨ ਪਹਿਲਾਂ ਮੁਕਤਸਰ ਦੀ ਰਿਪੋਰਟ ਆਈ ਹੈ, ਮੁਕਤਸਰ ਜ਼ਿਲ੍ਹੇ ਦੀ, ਵੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਰੇ ਸੈਂਪਲ ਪਾਣੀ ਦੇ ਫੇਲ ਹੋ ਚੁੱਕੇ ਆ। ਤੇ ਅਸੀਂ ਅੱਜ ਵੀ ਝੰਡੇ ਚੱਕੀ ਫਿਰਦੇ ਆ, ਕੋਈ ਬਾਦਲਾਂ ਮਗਰ, ਕੋਈ ਕਾਂਗਰਸੀਆਂ ਮਗਰ, ਕੋਈ ਬੋਕਰ ਵਾਲਿਆਂ ਮਗਰ। ਮੁੱਦੇ ਦੀ ਗੱਲ ਹੀ ਨਹੀਂ ਹੋ ਰਹੀ। ਅਸੀਂ ਦੂਜੀ ਗੱਲ ਕਰ ਰਹੇ ਹਾਂ ਡੋਮਿਸਾਈਲ ਦੀ, ਬੋਨਾਫਾਈਡ ਦੀ, ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਜਿਵੇਂ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ, ਮਹਾਰਾਸ਼ਟਰ ਦਾ ਕਾਨੂੰਨ ਆ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਹੈਗਾ? ਆ ਪਿੱਛੇ ਜੇ ਹੁਣ ਜਲੰਧਰ ਡਿਵੀਜ਼ਨ ਦੇ ਵਿੱਚ ਦੋ ਸੌ ਤੀਹ ਬੰਦੇ ਸਹਾਇਕ ਲਾਈਨਮੈਨ ਰੱਖੇ ਗਏ ਆ, ਜਿਹਦੇ ਵਿੱਚੋਂ ਇੱਕ ਸੌ ਅੱਸੀ ਬੰਦੇ ਇਕੱਲੇ ਹਰਿਆਣੇ ਤੋਂ ਐ ਤੇ ਪੰਜਾਹ ਬੰਦੇ ਪੰਜਾਬ ਤੋਂ ਆ। ਆ ਇੱਥੇ ਪਿੱਛੇ ਮੈਂ ਆਵਾਜ਼ ਉਠਾਈ ਸੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗਾ, ਉਸ ਤੋਂ ਬਾਅਦ ਚੰਨੀ ਬਣਿਆ। ਇਹਨਾਂ ਮੁੱਖ ਮੰਤਰੀਆਂ ਨੂੰ ਹੀ ਜਾ ਕੇ ਮਿਲੇ ਕਿ ਜਿਹੜਾ ਤੁਸੀਂ ਤਿੰਨ ਸੌ ਬੰਦਾ ਲਿਆ ਕੇ ਸੀਐਮ ਸਿਕਿਉਰਿਟੀ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਭਰਤੀ ਕਰ ਲਿਆ, ਸਿਪਾਹੀ ਤੋਂ ਲੈ ਕੇ ਤੇ ਡੀਐਸਪੀ ਰੈਂਕ ਤੱਕ ਬੰਦੇ ਭਰਤੀ ਕੀਤੇ ਗਏ ਤੇ ਮਰਜ ਕਰ ਦਿੱਤੇ ਗਏ ਪੰਜਾਬ ਪੁਲਿਸ ਦੇ ਵਿੱਚ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਆ ਮਹੀਨਾ ਪਹਿਲਾਂ ਉੱਤਰਾਖੰਡ ਦੀ ਸਰਕਾਰ ਨੇ, ਉੱਥੋਂ ਦਾ ਮੁੱਖ ਮੰਤਰੀ ਆ ਪੁਸ਼ਕਰ ਸਿੰਘ ਧਾਮੀ, ਉਹਨੇ ਆਪਣੀ ਕੈਬਨਿਟ ਦੇ ਵਿੱਚ ਇੱਕ ਮਤਾ ਪਾਇਆ ਔਰ ਪਾਸ ਕਰਤਾ ਕਿ ਉੱਤਰਾਖੰਡ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਆ ਕੇ।